ਜਿਵੇਂ ਕਿ ਤੁਹਾਨੂੰ ਸਾਰੇ ਹੀ ਨੌਜਵਾਨਾਂ ਨੂੰ ਤੇ ਪੰਜਾਬ ਵਾਸੀਆਂ ਨੂੰ ਪਤਾ ਹੀ ਆ ਕਿ ਜਿਹੜਾ ਆਪਣਾ ਸੰਘਰਸ਼ ਚੱਲ ਰਿਹਾ ਹੈ ਰਾਤ ਅਸੀਂ ਇੱਥੇ 2:00 ਵਜੇ ਪਹੁੰਚ ਗਏ ਸੀਗੇ ਹੁਣ ਤੁਹਾਨੂੰ ਸਭ ਨੂੰ ਨੌਜਵਾਨਾਂ ਨੂੰ ਹੀ ਬੇਨਤੀ ਅਪੀਲ ਕਰਨੀ ਆ ਕਿ ਵੱਡੀ ਗਿਣਤੀ ਦੇ ਵਿੱਚ ਜਿਵੇਂ ਕਿ ਅਸੀਂ ਪਹਿਲਾਂ ਕੱਲ ਵੀ ਕਿਹਾ ਸੀ ਪਰਸੋਂ ਵੀ ਕਿਹਾ ਸੀ ਕਾਫਲੇ ਦੇ ਰੂਪ ਵਿੱਚ ਜਥੇਬੰਦੀਆਂ ਨਾਲ ਆਉਣਾ ਪਰ ਮੇਰੀ ਸਾਰੀ ਹੀ ਨੌਜਵਾਨ ਨੂੰ ਬੇਨਤੀ ਆ ਕਾਫੀ ਸਾਰੇ ਨੌਜਵਾਨਾਂ ਦੇ ਫੋਨ ਆਈ ਜਾਂਦੇ ਨੇਗੇ ਦੇਖੋ ਜੀ ਸਖਤਾਈ ਹੋ ਗਈ ਜੀ ਜਾ ਆਪਾਂ ਹੀ ਗੱਲ ਕੀ ਇਹੰਨੇ ਦੇਖੋ ਜੀ ਮੰਗਾ ਮੰਨ ਲਈਆ ਪਰ ਕਿਸੇ ਇਸ ਚੀਜ਼ ਤੇ ਆਪਾਂ ਕੋਈ ਯਕੀਨ ਨਹੀਂ ਕਰਨਾ ਆਪਾਂ ਪੰਜਾਬ ਦੇ ਨੌਜਵਾਨ ਆ ਜਿਸ ਜਿਸ ਤਰ੍ਹਾਂ ਅਸੀਂ ਸਾਰੇ ਨੌਜਵਾਨਾਂ ਨੂੰ ਹੋਕਾ ਦਿੱਤਾ ਹੋਇਆ ਸਿੱਧੂਪੁਰ ਜੱਥੇਬੰਦੀ ਆਪਣਾ ਪੰਦੇਰ ਸਾਹਿਬ ਦੀ ਜੱਥੇਬੰਦੀ ਹੋਰ ਸਾਡੀਆਂ ਸਾਰੀਆਂ ਜੱਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਰਹੀਆਂ ਨੇ ਉੱਥੇ ਤੁਸੀਂ ਸਾਰੇ ਨੇ ਇਕੱਠੇ ਹੋਣਾ ਤੇ ਮਾਨ ਸਾਹਿਬ ਤੁਸੀਂ ਔਰ ਨਿੰਗ ਸਿੰਘ ਜੱਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਦੇ ਅੱਗੇ ਲੱਕੇ ਅਗਵਾਈ ਕਰਕੇ ਆਓ ਇੱਧਰ ਨੂੰ ਔਰ ਜੇ ਰੋਕਣ ਦੀ ਕੋਸ਼ਿਸ਼ ਕਰਦੇ ਐ ਕੋਸ਼ਿਸ਼ ਕਰੋ ਕਿ ਤੁਸੀਂ ਆ ਸਕੋ ਤੇ ਜੇ ਬਾਲਾ ਹੀ ਮਜਬੂਰੀ ਹੁੰਦੀ ਹੈ ਤੇ ਫਿਰ ਭਾਈ ਸੜਕਾਂ ਰੋਕ ਲਓ ਉੱਥੇ ਦੋ ਤਿੰਨ ਜੋ ਬੈਠੋ ਤੇ ਪੁੱਛੋ ਉਹਨਾਂ ਨੂੰ ਦੱਸੋ ਭਾਈ ਸਾਡਾ ਗੁਨਾਹ ਕੀ ਹੈ ਕਿਉਂ ਨਹੀਂ ਅਸੀਂ ਆਪਦੀ ਯੂਨੀਵਰਸਿਟੀ ਜਾ ਸਕਦੇ ਜਿਹੜੀ ਕਿ ਸਾਡੀ ਹੈ ਪੰਜਾਬ ਯੂਨੀਵਰਸਿਟੀ ਹੈ ਤੇ ਅਸੀਂ ਇੱਥੇ ਕੀ ਕਰਨ ਆਉਣਾ ਅਸੀਂ ਉਹੀ ਗੱਲ ਕਹਿਣ ਆਉਣਾ ਨਾ ਜਿਹਨੂੰ ਤੁਸੀਂ ਮੰਨ ਚੁੱਕੇ ਹੋ ਕਿ ਅਸੀਂ ਹਾਂ ਜੀ ਇਹ ਗਲਤ ਫੈਸਲਾ ਕਰ ਲਿਆ ਇਹਨੂੰ ਵਾਪਸ ਲਾਵਾਂਗੇ ਰੱਦ ਕਰਾਂਗੇ ਤੇ ਕਿਉਂ ਨਹੀਂ ਲੋਕਾਂ ਨੂੰ ਆਉਣ ਦੇ ਰਹੇ ਵੀ ਆਪਦੀ ਯੂਨੀਵਰਸਿਟੀ ਚ ਆਪਦੇ ਬੱਚਿਆਂ 'ਚ ਆਵਦੇ ਭਰਾਵਾਂ ਚ ਉਹਨਾਂ ਦੇ ਭਰਾਵਾਂ ਨੂੰ ਨਹੀਂ ਆਉਣ ਦੇ ਰੇ ਇਹ ਕੀ ਨੌਨਸੈਂਸ ਹੈ ਔਰ ਮੈਂ ਪੰਜਾਬ ਗਵਰਨਮੈਂਟ ਨੂੰ ਹੀ ਕਹਿ ਦੂੰਗਾ ਭਾਈ ਸਾਨੂੰ ਸੁਣਨ ਚ ਆਇਆ ਮੋਹੱਲੀ ਜਾਂ ਹੋਰ ਪਾਸੇ ਥੋੜੀ ਪੁਲਿਸ ਵੀ ਥੋੜਾ ਥੋੜਾ ਅੰਦਰ ਖਾਤੇ ਆ ਚੰਡੀਗੜਾ ਵਾਲਿਆਂ ਦੀ ਮਦਦ ਕਰ ਰਹੀ ਹੈ ਭੁੱਲ ਭੁਲੇਖੇ ਅੱਜ ਜੀ ਗਲਤੀ ਨਾ ਕਰ ਲਿਓ ਜੇ ਫਿਰ ਸਾਡੀ ਨਜ਼ਰ ਤੁਹਾਡੇ ਉੱਲ ਹੋਊਗੀ ਪਹਿਲਾਂ ਹਿਸਾਬ ਲਾ ਲਿਓ ਜੇ ਇਸ ਗੱਲ ਦਾ ਕਰਾਂ ਜੇ ਬੈਠਣ ਦਾ ਵੇਲਾ ਨਹੀਂ ਬਾਈ ਪਹਿਲਾਂ ਲੁਖਵੇਂ ਰੂਪ ਚ ਹੁਣ ਸ਼ਰੇਆ ਵੀ ਸਾਰਾ ਕੁਝ ਖੋਣ ਤੇ ਆ ਗਏ ਆ ਚੰਡੀਗੜ੍ਹ ਗਿਆ ਯੂਨੀਵਰਸਿਟੀ ਵੀ ਖੋਲੀ ਹੌਲੀ ਹੌਲੀ ਸਾਰਾ ਕੁਝ ਤੁਹਾਡੀਆਂ ਨਾਲ ਜ਼ਮੀਨਾਂ ਬਚਣੀਆਂ ਇੱਥੇ ਨਾ ਕੋਰ ਰੁਜ਼ਗਾਰ ਬਚਣਾ ਨਾ ਕੋਈ ਨੌਕਰੀਆਂ ਬਚਣੀਆਂ ਕੱਖ ਨਹੀਂ ਬਚਣਾ ਅਜੇ ਇਕੱਲੇ ਇਕੱਲੇ ਹੋਵੋਗੇ ਛੱਤਰ ਖਾਓਗੇ ਅੱਜ ਤੁਹਾਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੱਡੀ ਗੰਟੀ ਦੇ ਵਿੱਚ ਕਾਫਲਿਆਂ ਦੇ ਰੂਪ ਦੇ ਵਿੱਚ ਅਮ ਸਾਫ ਕੋਰ ਦੁਬਾਰਾ ਪਹੁੰਚੋ ਉੱਥੋਂ ਇਕੱਠੇ ਹੋ ਕੇ ਤੁਸੀਂ ਯੂਨੀਵਰਸਿਟੀ ਨੂੰ ਚਾਲੇ ਪਾਉਣੇ ਆ